ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਪਟਵਾਰੀ ਇੱਕ ਪਾਸੇ ਹੋ ਗਏ ਤੇ ਦੂਜੇ ਪਾਸੇ ਉੱਥੇ ਸਥਾਨਕ ਲੋਕ ਸੀ, ਜਿਸ ਦੇ ਵਿੱਚ ਪਤਾ ਲੱਗਦਾ ਹੈ ਜੋ ਇੱਕ ਵੀਡੀਓ ਵਾਇਰਲ ਹੋਈ ਉਸ ਦੇ ਵਿੱਚ aam aadmi party ਦੇ ਅਹੁਦੇਦਾਰ ਵੀ ਸੀ। ਉਹਨਾਂ ਦਾ ਇਤਰਾਜ਼ ਸੀ ਕਿ ਪਟਵਾਰੀ ਕੁਝ ਖਾਸ ਘਰਾਂ ਵੱਲ ਹੀ ਕਿਉਂ ਜਾ ਰਹੇ ਨੇ, ਔਰ ਉਸ ਤੋਂ ਬਾਅਦ ਪਟਵਾਰੀਆਂ ਨੇ ਉਸ ਗੱਲ ਦਾ ਜਵਾਬ ਵੀ ਦਿੱਤਾ ਔਰ ਇਤਰਾਜ਼ ਜਿਹੜੇ ਨੇ ਉਹ ਸਾਹਮਣੇ ਆਏ। ਹੁਣ ਵੀਡੀਓ ਕਲਿੱਪ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਜਿਹੜਾ ਖਾਸ ਕਰਕੇ ਰਾਜਾ ਸਾਂਸੀ ਹਲਕੇ ਤੋਂ ਵਾਇਰਲ ਹੋ ਰਿਹਾ ਜ਼ਿਲ੍ਹਾ ਅੰਮ੍ਰਿਤਸਰ ਦਾ, ਜਿੱਥੇ ਪਟਵਾਰੀਆਂ ਵਿਚਕਾਰ ਤੇ ਉੱਥੋਂ ਖੜੇ ਮੌਜੂਦਾ ਸਥਾਨਕ ਲੋਕਾਂ ਦੇ ਵਿਚਕਾਰ ਬਹਿਸਬਾਜ਼ੀ ਹੋ ਰਹੀ ਹੈ। ਉਹ ਵੀਡੀਓ ਦੇਖੋ ਤੇ ਫਿਰ ਦੱਸਾਂਗੇ ਕਿ ਇਸ ਮਾਮਲੇ ਦੇ ਵਿੱਚ ਮੌਕੇ ਤੇ ਮੌਜੂਦ ਜੋ ਪਟਵਾਰੀ ਸੀ ਉਹਨਾਂ ਦੇ ਵਿੱਚ ਉਹਨਾਂ ਦੇ ਨੁਮਾਇੰਦੇ ਨੇ ਕੀ ਜਵਾਬ ਦਿੱਤਾ।
ਤੂੰ ਚੜੀ ਆ, ਇਹ ਗੱਲ ਸਹੀ ਹੈ। ਮੈਂ ਪਟਵਾਰੀ ਪੈਸੇ ਲੈਣ ਦੇ, ਪਟਵਾਰੀ ਪੈਸੇ 3-3000 ਰੁਪਇਆ ਲਿਆ ਪਟਵਾਰੀਆਂ ਅੰਦਰ।
ਅਸੀਂ ਜ਼ਿੰਮੇਵਾਰ ਆ ਫਸਲ ਦੇ।
19 ਕਿੱਲੇ ਫਸਲ ਕਿਸਾਨ ਦੀ ਹੁਣ
ਯਾਰ, ਫਸਲ ਕਿਸੇ ਦੀ 2 ਕਿੱਲੇ ਜਾਂ 19 ਕਿੱਲੇ ਜੇ ਉਹਦੀ ਖਰਾਬ ਹੋਈ ਤੇ ਪੈਣੀ ਨਹੀਂ ਆ, ਕੀ ਕਰਨੇ
ਬਾਪੂ ਦਾ ਇੱਕ ਕਿੱਲਾ ਦੇ ਹੱਕ 'ਚ ਖਲੋ। ਓਏ ਉਹਦਾ ਇੱਕ ਕਿੱਲਾ ਲੋਕਾਂ ਦੇ ਹੱਕ 'ਚ ਓਏ ਉਹਦਾ ਇੱਕ ਕਿੱਲਾ ਨਹੀਂ ਪਾਇਆ। ਗੱਲ ਮੇਰੀ ਸੁਣ ਲੈ, ਬਹਿਸ ਨਾ ਕਰ।
ਤੂੰ ਕਿਉਂ ਹੈ?
ਉਹ ਯਾਰ ਇੱਕ ਕਿੱਲਾ ਵੀ ਨਹੀਂ ਪਿਆ ਬੰਦੇ ਦਾ। ਤੂੰ 5 ਕਿੱਲੇ ਕਿੱਥੋਂ ਪਾਇਆ? 5 ਕਿੱਲੇ ਪਾਏ ਨਹੀਂ ਉਹਦਾ। ਉਹ ਯਾਰ 5 ਕਿੱਲੇ ਤੂੰ ਅਸੀਂ ਨਾ 5 ਕਿੱਲੇ ਦਾ ਉਹਦਾ।
ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਹਾਲਾਂਕਿ ਰੌਲੇ ਰੱਪੇ ਦੇ ਵਿੱਚ ਇਹ ਸਮਝ ਨਹੀਂ ਆ ਰਹੀ ਕੌਣ ਕਿਸ ਨੂੰ ਕੀ ਕਹਿ ਰਿਹਾ, ਔਰ ਜੋ ਸਾਡੇ ਜਾਣਕਾਰ ਸਥਾਨਕ ਦੱਸਦੇ ਨੇ ਉਹਨਾਂ ਨੇ ਇਹ ਕਿਹਾ ਕਿ ਜਿਹੜੀ ਇਹ ਵੀਡੀਓ ਹੋਈ ਵਾਇਰਲ, ਇਸ ਦੇ ਵਿੱਚ ਤਲਖ ਭਰੀਆਂ ਜਿਹੜਾ ਲਹਿਜਾ ਨਜ਼ਰ ਆ ਰਿਹਾ ਉੱਥੋਂ ਦੇ ਲੋਕਾਂ ਵਿਚਕਾਰ, ਔਰ ਪਟਵਾਰੀ ਵੀ ਉਸ ਦਾ ਸਪਸ਼ਟੀਕਰਨ ਦੇ ਰਹੇ ਨੇ ਮੌਕੇ ਦੇ ਉੱਤੇ। ਇਤਰਾਜ਼ ਲੋਕਾਂ ਦਾ ਖਾਸ ਕਰਕੇ aam aadmi party ਦੇ ਕੁਝ ਅਹੁਦੇਦਾਰਾਂ ਦਾ ਸੀ ਕਿ ਤੁਸੀਂ ਕੁਝ ਖਾਸ ਘਰਾਂ ਵੱਲ ਜਾ ਰਹੇ ਹੋ, ਸਾਰਿਆਂ ਦੇ ਨਾਮ ਕਿਉਂ ਨਹੀਂ ਸੂਚੀਆਂ 'ਚ ਪਾ ਰਹੇ। ਹਾਲਾਂਕਿ ਇਸ ਮਾਮਲੇ ਉੱਤੇ ਮੌਕੇ ਤੇ ਵੀ ਜਵਾਬ ਦਿੱਤਾ ਪਟਵਾਰੀਆਂ ਨੇ ਔਰ ਸਾਡੀ ਗੱਲਬਾਤ ਹੋਈ ਲੋਪੋਕੇ ਜਿਹੜਾ ਤਹਿਸੀਲ ਹੈ ਉਸ ਜਿਹੜਾ ਦਾਇਰੇ ਦੇ ਵਿੱਚ, ਸਰਕਲ ਦੇ ਵਿੱਚ ਪਟਵਾਰੀ ਦੇ ਤੌਰ ਦੇ ਉੱਤੇ ਕੰਮ ਕਰਨ ਵਾਲੇ ਨੇ ਕਰਨਜੀਤ ਸਿੰਘ, ਉਹਨਾਂ ਨਾਲ ਜਿਹੜੀ ਸਾਡੀ ਗੱਲਬਾਤ ਹੋਈ ਹੈ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਰਅਸਲ ਉਹਨਾਂ ਨੇ ਇਸ ਮਾਮਲੇ ਉੱਤੇ, ਇਸ ਵੀਡੀਓ ਦੇ ਉੱਤੇ ਆਪਣਾ ਪੱਖ ਕੀ ਰੱਖਿਆ। ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿੱਥੇ ਜਿਹੜਾ ਸਾਰਾ ਜਾਇਜ਼ਾ ਲਿਆ ਜਾ ਰਿਹਾ ਹੈ ਪਟਵਾਰੀਆਂ ਦੇ ਵੱਲੋਂ, ਤਾਂ ਇੱਕ ਵੀਡੀਓ ਸਾਹਮਣੇ ਆਇਆ ਜਿਸ ਦੇ ਵਿੱਚ ਇਸ ਤਰ੍ਹਾਂ ਲੱਗ ਰਿਹਾ ਕਿ ਜਿਵੇਂ ਪਟਵਾਰੀਆਂ ਦੇ ਵਿਚਕਾਰ ਔਰ ਉੱਥੋਂ ਦੀ ਪਬਲਿਕ ਦੇ ਵਿਚਕਾਰ ਬਹਿਸਬਾਜ਼ੀ ਹੋ ਰਹੀ ਹੈ। ਇਸ ਸਮੇਂ ਸਾਡੇ ਨਾਲ ਤਹਿਸੀਲ ਲੋਪੋਕੇ ਦੇ ਪ੍ਰਧਾਨ ਜਿਹੜੇ ਕਿ ਪਟਵਾਰ ਯੂਨੀਅਨ ਦੇ ਨੇ ਉਹ ਜੁੜ ਚੁੱਕੇ ਨੇ, ਕਰਨਜੀਤ ਸਿੰਘ, ਜਿਹੜੇ ਕਿ ਉੱਥੇ ਉਸ ਸਮੇਂ ਮੌਜੂਦ ਸਨ। ਉਹਨਾਂ ਤੋਂ ਜਾਣਦੇ ਆ ਕਿ ਦਰਅਸਲ ਇੱਥੋਂ ਭਰੀ ਤਲਖੀ ਭਰੀ ਗੱਲ ਕਿਉਂ ਸਾਹਮਣੇ ਆਈ, ਬਹਿਸ ਕਿਉਂ ਹੋ ਰਹੀ ਹੈ। ਕਰਨਜੀਤ ਸਿੰਘ ਜੀ, ਤੁਸੀਂ ਉਸ ਇਲਾਕੇ ਦੇ ਵਿੱਚ ਦੌਰਾ ਕੀਤਾ, ਤੁਹਾਡੇ ਨਾਲ ਹੋਰ ਸਾਥੀ ਪਟਵਾਰੀਆਂ ਨੇ ਵੀ ਕੰਮ ਕੀਤਾ ਹੈ। ਅਸਲ ਦੇ ਵਿੱਚ ਨੌਬਤ ਕਿਉਂ ਆ ਗਈ ਕਿ ਬਹਿਸਬਾਜ਼ੀ ਵੀ ਹੋ ਰਹੀ ਹੈ ਉਸ ਵੀਡੀਓ ਦੇ ਵਿੱਚ ਦਿਖਾਈ ਦੇ ਰਹੀ ਹੈ?
ਬਹਿਸਬਾਜ਼ੀ ਜੀ ਪਬਲਿਕ ਕਰ ਰਹੀ, ਅਸੀਂ ਨਹੀਂ ਕੋਈ ਕਰ ਰਹੇ ਜੀ।
ਜੀ।
ਅਸੀਂ ਉਹਨਾਂ ਨੂੰ ਸ਼ਾਂਤ ਕਰਨ ਡਏ ਆ ਵੀ ਸ਼ਾਂਤ ਹੋਵੋ, ਸਾਡੀ ਗੱਲ ਸੁਣੋ, ਅਸੀਂ ਤੁਹਾਨੂੰ ਦੱਸਦੇ, ਤੁਸੀਂ ਸਾਡੀ ਸੁਣੋ ਤੇ ਅਸੀਂ ਤੁਹਾਨੂੰ ਸੁਣਾਈਏ ਜੀ।
ਜੀ।
ਤੇ ਕੋਈ ਇਹੋ ਜਿਹੀ ਤਲਖ ਕਲਾਮੀ ਨਹੀਂ ਹੋਈ, ਕੋਈ ਕਿਸੇ ਦੇ ਵਿਰੁੱਧ ਨਾਰਾ ਨਹੀਂ ਲੱਗਾ ਜੀ। ਅਸੀਂ ਸ਼ਾਂਤੀਪੂਰਵਕ ਚਾਹੁੰਦੇ ਆ ਜੀ।
ਜਿਹੜੇ ਲੋਕ ਉੱਥੇ ਮੌਜੂਦ ਸੀ ਤੁਹਾਡੇ ਸਾਹਮਣੇ, ਜਿਹੜੇ ਵਿਰੋਧ ਕਰ ਰਹੇ ਸੀ ਪਟਵਾਰੀਆਂ ਦੇ ਕੰਮਕਾਜ ਤੇ ਸਵਾਲ ਉਠਾ ਰਹੇ ਸੀ, ਉਹਨਾਂ ਦਾ ਇਤਰਾਜ਼ ਕੀ ਸੀ?
ਇਤਰਾਜ਼ ਦੇ ਸਾਡੇ ਨੰਬਰ ਨਹੀਂ ਗੇ ਪਏ ਜੀ।
ਅੱਛਾ।
ਪਰ ਨੰਬਰ ਪੈ ਚੁੱਕੇ ਆ, ਜੇ ਕੋਈ ਨੰਬਰ ਪਏ ਆ ਪੋਰਟਲ ਬੰਦ ਕਰਤੀ ਪੰਜਾਬ ਸਰਕਾਰ ਨੇ। ਅਸੀਂ ਆਖਿਆ ਜੇ ਕੋਈ ਉਹਦਾ ਸ਼ੱਕ ਵਾ ਅਸੀਂ ਦੂਰ ਕਰ ਦਿੰਦੇ ਆ, ਕੋਈ ਪ੍ਰੋਬਲਮ ਨਹੀਂ ਗੀ ਜੀ।
ਜੀ।
ਜੋ ਖਰਾਬਾ ਆਇਆ ਵਾ ਸਾਰੇ ਪਿੰਡਾਂ 'ਚ ਖਰਾਬਾ ਆਇਆ ਦਰਿਆ ਏਰੀਏ 'ਚ ਜਿੰਨੇ 'ਚ ਜੀ।
ਜੀ।
ਜਿਹੜੇ ਦਰਿਆ ਦੇ ਕੰਢੇ ਲੱਗਦੇ ਪਿੰਡ ਨੇ ਜੀ,
ਖਾਸ ਕਰਕੇ ਅੰਮ੍ਰਿਤਸਰ ਦੇ ਵਿੱਚ ਅਜਨਾਲਾ ਹਲਕੇ ਦੀ ਗੱਲ ਕੀਤੀ ਜਾਵੇ।
ਅਜਨਾਲਾ ਤੇ ਲੋਪੋਕੇ ਸੀਟ ਜੀ, ਜਿਹੜੇ ਦਰਿਆ ਕੱਸੇ ਰਾਵੀ ਦਰਿਆ ਦੇ ਕੰਢੇ ਪਿੰਡ ਨੇ ਜੀ।
ਜੀ ਜੀ। ਔਰ ਇਹ ਜਿਹੜੀ ਵੀਡੀਓ ਹੈ ਕਿਹੜੇ ਥਾਂ ਦੀ ਹੈ?
ਇਹ ਰਾਜਾ ਸਾਂਸੀ ਸਬ ਡਿਵੀਜ਼ਨ ਦੀ ਹੈ ਜੀ।
ਜੀ।
ਰਾਜਾ ਸਾਂਸੀ ਦਫ਼ਤਰ ਉੱਥੇ ਜੀ, ਸਬ ਡਿਵੀਜ਼ਨ ਲੋਪੋਕੇ ਆ ਜੀ।
ਸਿਰਫ ਜਿਹੜੇ ਲੋਕ ਉੱਥੇ ਇਤਰਾਜ਼ ਜਤਾ ਰਹੇ ਸੀ ਉਹ ਇਹੀ ਕਹਿ ਰਹੇ ਸੀ ਕਿ ਸਾਡੇ ਜ਼ਮੀਨ ਦੇ ਜਿਹੜੀ ਹੜ੍ਹ ਨਾਲ ਪ੍ਰਭਾਵਿਤ ਹੋਈ ਹੈ, ਨੰਬਰ ਨਹੀਂ ਪਏ ਵਿੱਚ, ਇਸ ਗੱਲ ਦਾ ਇਤਰਾਜ਼ ਸੀ?
ਮੁੱਖ ਮੰਤਰੀ ਸਾਹਿਬ ਪੈਸੇ ਵੰਡ ਕੇ ਗਏ ਜੀ। ਪਿਛਲਾ ਕਿਹੜੀ ਤਰੀਕ ਦੌਰਾ ਸੀ ਜੀ, ਮੈਨੂੰ ਯਾਦ ਨਹੀਂ ਤਰੀਕ ਆ, 10 ਕੁ ਦਿਨ ਹੋ ਚੁੱਕੇ ਨੇ।
ਹਾਂਜੀ।
ਆਪ ਖੁਦ ਮੁੱਖ ਮੰਤਰੀ ਸਾਹਿਬ ਨੇ ਉੱਥੇ ਪੈਸੇ ਅਕਾਊਂਟ 'ਚ ਪੈ ਚੁੱਕੇ ਬਹੁਤੇ ਲੋਕਾਂ ਦੇ ਜੀ।
ਪਰ ਉੱਥੇ ਲੋਕਾਂ ਦਾ ਇਹ ਵੀ ਇੱਕ ਮੀਡੀਆ ਦੇ ਜ਼ਰੀਏ ਰਿਪੋਰਟਾਂ ਸਾਹਮਣੇ ਆਈਆਂ ਨੇ ਕਿ ਹਰੇਕ ਨੂੰ ਮੁਆਵਜ਼ਾ ਨਹੀਂ ਮਿਲਿਆ ਹਾਲੇ ਤੱਕ।
ਹਰੇਕ ਨੂੰ ਜਿਹਦਾ ਖਰਾਬਾ ਹੋਇਆ ਉਹਨੂੰ ਮਿਲਿਆ ਜੀ।
ਜੀ।
ਹਰੇਕ ਨੂੰ ਨਹੀਂ ਮਿਲ ਸਕਦਾ, ਜਿਹਦਾ ਖਰਾਬਾ ਹੋਇਆ ਨੁਕਸਾਨ ਹੋਇਆ ਉਹਨੂੰ ਮਿਲੇਗਾ ਜੀ।
ਕੀ ਤੁਸੀਂ ਜਦੋਂ ਉੱਥੇ ਗਦਾਵਰੀਆਂ ਕਰ ਰਹੇ ਹੋ ਜਾਂ ਸਾਰੇ ਦੌਰੇ ਹਲਕੇ ਦਾ ਦੌਰਾ ਕਰ ਰਹੇ ਹੋ ਜਿੱਥੇ ਜਿੱਥੇ ਹੜ੍ਹ ਪ੍ਰਭਾਵਿਤ ਹੋਇਆ, ਕਿਸੇ ਥਾਂ ਤੇ ਤੁਹਾਨੂੰ ਕਿਸੇ ਖਾਸ ਧਿਰ ਦੇ ਵੱਲੋਂ ਕਿਸੇ ਗੱਲ ਤੋਂ ਰੋਕਿਆ ਗਿਆ ਕਿ ਫਲਾਨੀ ਪਾਰਟੀ ਦੇ ਨੰਬਰ ਪਾਉਣੇ ਆ, ਫਲਾਣੀ ਦੇ ਨਹੀਂ ਪਾਉਣੇ?
ਬਿਲਕੁਲ ਨਹੀਂ, ਕੋਈ ਨਹੀਂ ਗੀ, ਇਹ ਬਿਲਕੁਲ ਨਹੀਂ ਰੋਕਿਆ ਗਿਆ, ਨਾ ਸਾਨੂੰ ਕਿਸੇ ਦਾ ਜ਼ੋਰ, ਨਾ ਕਿਸੇ ਪੰਜਾਬ ਸਰਕਾਰ ਵੱਲੋਂ ਜੋ ਹਦਾਇਤਾਂ, ਡੀਸੀ ਸਾਹਿਬ ਵੱਲੋਂ ਹਦਾਇਤਾਂ ਨੇ, ਜੋ ਐਸਡੀਐਮ ਸਾਹਿਬ ਵੱਲੋਂ ਹਦਾਇਤਾਂ, ਉਹਦੇ ਮੁਤਾਬਕ ਅਸੀਂ ਕੰਮ ਕੀਤਾ ਜੀ।
ਜੀ। ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਜਦੋਂ ਕੋਈ ਸੱਤਾ ਧਿਰ ਦਾ ਦਬਾਅ ਵੀ ਪੈ ਜਾਂਦਾ ਹੇਠਲੇ ਪੱਧਰ ਤੇ ਕਿ ਕਿਸ ਨੂੰ ਮੁਆਵਜ਼ੇ ਤੇ ਪਹਿਲ ਦੇਣੀ ਹੈ, ਕਿਸ ਨੂੰ ਨਹੀਂ।
ਉਹ ਅਸੀਂ ਜੋ ਮੌਕੇ ਤੇ, ਇੱਕ ਮਿੰਟ ਜੀ, ਕਿ ਨਹੀਂ, ਸਾਡੇ ਨਹੀਂ ਕਿਸੇ ਦਾ ਦਬਾਅ ਪਿਆ ਜੀ, ਨਾ ਸਾਡਾ ਕਿਸੇ ਵਿਰੋਧੀ ਧਿਰ ਦਾ ਪਿਆ, ਨਾ ਮੌਜੂਦਾ ਸਰਕਾਰ ਦਾ, ਕਿਸੇ ਦਾ ਨਹੀਂ ਪਿਆ ਜੀ।
ਔਰ ਤੁਸੀਂ ਉੱਥੇ ਜਿਹੜਾ ਹੁਣ ਤੱਕ ਕੰਮ ਕੀਤਾ ਹੈ, ਕਿੰਨੀਆਂ ਕੁ ਸੂਚੀਆਂ ਤਿਆਰ ਰਹਿੰਦੀਆਂ ਬਾਕੀ ਨੇ ਕਿ ਜਿਨ੍ਹਾਂ ਨੂੰ ਮੁਆਵਜ਼ਾ ਹਾਲੇ ਮਿਲਣਾ ਹੈ?
ਵੇਖੋ ਜੀ, ਮੁਆਵਜ਼ੇ ਅਸੈਸਮੈਂਟ ਰਜਿਸਟਰ ਤਿਆਰ ਹੋ ਚੁੱਕੇ ਨੇ ਜੀ।
ਜੀ।
ਜਿਹੜਾ ਡਿਸਬਰਸਮੈਂਟ ਉਹ ਆਸਤੇ ਆਸਤੇ ਤਿਆਰ ਹੋ ਰਿਹਾ ਵਾ। ਜਿਵੇਂ ਵੱਡੇ ਪਿੰਡ ਨੇ ਉਹਨਾਂ ਦੇ ਕੁਝ ਪੈਸੇ ਵੰਡੇ ਗਏ ਆ, ਕੁਝ ਹੌਲੀ ਹੌਲੀ ਅਸੀਂ ਟਾਈਮ ਟੂ ਟਾਈਮ ਵੰਡੀ ਜਾਵਾਂਗੇ ਜੀ।
ਤਾਂ ਮਤਲਬ ਉਸ ਇਲਾਕੇ ਦੇ ਵਿੱਚ ਤੁਹਾਡੀ ਜਿਹੜੀ ਹੈ ਅਧਿਕਾਰ ਖੇਤਰ ਤੁਹਾਨੂੰ ਮਿਲਿਆ ਹੋਇਆ ਹੈ, ਤੁਸੀਂ ਸਾਰੀ ਦੇਖ ਰੇਖ ਕਰ ਰਹੇ ਹੋ?
ਨਹੀਂ ਨਹੀਂ, ਮੈਂ ਇੱਕ ਪਟਵਾਰੀ ਆ, ਮੇਰੇ ਕੋਲ ਇੱਕ ਸਰਕਲ, ਮੰਝ ਸਰਕਲ ਮੇਰੇ ਕੋਲ ਜੀ।
ਅੱਛਾ।
ਮੰਝ ਸਰਕਲ ਦਾ ਮੈਨੂੰ ਡਿਊਟੀ ਲੱਗੀ ਆ ਖਰਾਬੇ ਦੀ ਜੀ।
ਤੇ ਹੁਣ ਤੱਕ ਉਹ ਤੁਹਾਡੇ ਸਰਕਲ ਦੇ ਅਧੀਨ ਜਿਹੜੇ ਪੈਂਦੇ ਨੇ, ਕਿੰਨੀ ਹੈ ਕਿਸਾਨਾਂ ਦੀ ਗਿਣਤੀ ਜਿਨ੍ਹਾਂ ਨੂੰ ਮੁਆਵਜ਼ਾ ਮਿਲਣਾ ਬਣਦਾ ਹੈ?
ਮੈਂ 35 ਬੰਦਿਆਂ ਦੀ ਲਿਸਟ ਬਣਾ ਕੇ ਦੇ ਚੁੱਕਾ ਵਾਂ ਜੀ।
ਜੀ।
ਬਾਕੀ ਜਿਹੜੀ ਉਹ ਅਸੀਂ ਟਾਈਮ ਲਿਆ ਵਾ ਡੀ ਸਾਹਿਬ ਕੋਲੋਂ ਵੀ ਆਸਤੇ ਆਸਤੇ ਅਸੀਂ ਉਹ ਸਾਰੇ ਹੀ ਪੈਸੇ ਜੋ ਅਸੈਸਮੈਂਟ ਦੇ ਵਿੱਚ ਆ ਚੁੱਕਾ ਜੀ ਉਹ ਅਸੀਂ
ਜੀ। ਜਿਹੜੇ ਤੁਸੀਂ 35 ਦੀ ਸੂਚੀ ਤਿਆਰ ਕੀਤੀ ਕਿਸਾਨਾਂ ਦੀ, 35 ਦੇ 35 ਕਿਸਾਨਾਂ ਨੂੰ ਮਿਲ ਚੁੱਕਾ ਮੁਆਵਜ਼ਾ?
ਮਿਲ ਚੁੱਕਾ ਜੀ।
ਤਾਂ ਤੁਹਾਡੇ ਸਰਕਲ ਦੇ ਅਧੀਨ ਵੀ ਕੋਈ ਕਿਸਾਨ ਨੇ ਜਿਹੜੇ ਉੱਥੇ ਵੀਡੀਓ ਵਿੱਚ ਨਜ਼ਰ ਆ ਰਹੇ ਸੀ ਜਿੱਥੇ ਤਲਖ
ਨਹੀਂ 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 ਨਹੀਂ, ਮੇਰੇ ਸਰਕਲ ਦਾ ਕੋਈ ਨਹੀਂ ਹੈਗਾ ਜੀ। ਬੰਦੇ ਹੈਗੇ ਨੇ ਮੇਰੇ ਸਰਕਲ ਦੇ ਬੰਦੇ ਉੱਥੇ ਵਿਚਕਾਰ ਨੇ, ਮੌਜੂਦਾ ਨੇ, ਪਰ ਉਹਨਾਂ ਨੂੰ ਸੈਟੀਸਫਾਈ ਹੈ ਮੇਰੇ ਤੋਂ।
ਜੀ, ਤੇ ਕਿੱਥੇ ਕਿੱਥੇ ਮਸਲਾ ਬਣਿਆ ਹੋਇਆ ਹੈ ਕਿ ਸਾਡੇ ਨੰਬਰ ਨਹੀਂ ਪਏ?
ਉਹ ਵੇਖੋ ਜੀ, ਉਹ ਮਸਲਾ ਸਾਰੇ ਏਰੀਏ ਦਾ ਹੀ ਆ। ਹੁਣ ਸਾਰੀ ਸੰਗਤ ਹੁਣ ਜਿਵੇਂ ਅਸੀਂ 35 ਬੰਦਿਆਂ ਦੇ ਅਸੀਂ ਮੈਂ ਪਾ ਦਿੱਤੇ, ਬਾਕੀ ਕਹਿੰਦੇ ਸਾਡੇ ਵੀ ਜਲਦੀ ਜਲਦੀ ਪੈ ਜਾਣ। ਪੈਸੇ ਦੀ ਡਿਸਬਰਸਮੈਂਟ ਹੋਣੀ ਆ, ਉਹਨੂੰ ਟਾਈਮ ਤਾਂ ਲੱਗਣਾ ਨਾ ਜੀ ਪੱਤਰਕਾਰ ਸਾਹਿਬ।
ਜਿਹੜੇ 35 ਦੇ ਤੁਸੀਂ ਕਿਸਾਨਾਂ ਦੀ ਸੂਚੀ ਤਿਆਰ ਕੀਤੀ ਆ, ਮੁਆਵਜ਼ਾ ਪਿਆ, ਉਹਨਾਂ ਨੂੰ ਪ੍ਰਤੀ ਏਕੜ ਕਿੰਨਾ ਮੁਆਵਜ਼ਾ ਮਿਲਿਆ?
ਉਹਦੀ ਲਿਸਟ ਵਾ 20,000 ਰੁਪਈਆ ਪ੍ਰਤੀ ਏਕੜ, ਜਿਹਦਾ 100% ਨੁਕਸਾਨ ਹੋਇਆ ਵਾ ਜਿਹਦਾ 50 ਤੋਂ ਵੱਧ ਹੋਇਆ ਉਹਨੂੰ 10,000 ਰੁਪਈਆ ਵਾ।
ਜੀ।
ਵੱਖੋ ਵੱਖ ਟਰਮ ਬਣੀ ਆ ਜੀ, 3 ਟਰਮਾਂ ਨੇ ਜੀ।
ਜੀ ਜੀ।
ਹਾਂਜੀ
ਜੀ। ਮਤਲਬ ਜਿਹੜੀ ਉਹ ਵੀਡੀਓ ਸਾਹਮਣੇ ਆਈ ਸੀ ਉਸ ਦੇ ਵਿੱਚ ਇੱਕ ਇਹ ਵੀ ਅੰਦਾਜ਼ਾ ਲਾਇਆ ਜਾ ਰਿਹਾ ਸੀ ਸੋਸ਼ਲ ਮੀਡੀਆ ਤੇ ਕਿ ਕਿਤੇ ਪਟਵਾਰੀਆਂ ਵਿਚਕਾਰ ਔਰ ਸੱਤਾ ਤੇ aam aadmi party ਦੇ ਵਰਕਰਾਂ ਵਿਚਕਾਰ ਆ ਜਿਹੜੀ ਕਿਤੇ ਤਲਖੀ ਹੋਈ ਹੈ।
ਨਹੀਂ ਨਹੀਂ, ਕੋਈ ਨਹੀਂ ਜੀ। ਅਸੀਂ ਕਿਸੇ ਨੂੰ ਨਹੀਂ ਗਾ, ਨਾ ਅਸੀਂ ਸੱਤਾਧਾਰੀ ਦੇ ਵਰਕਰਾਂ ਨੂੰ ਜਾਣਦੇ ਆ, ਨਾ ਅਸੀਂ ਵਿਰੋਧੀ ਧਿਰ ਦੇ ਜਾਣਦੇ। ਅਸੀਂ ਇੱਕ ਤੇ ਮੁਲਾਜ਼ਮ ਹੋਣ ਦੇ ਨਾਤੇ ਪੰਜਾਬ ਸਰਕਾਰ ਦੇ ਅਸੀਂ ਆਮ ਪਬਲਿਕ ਦਾ ਅਸੀਂ ਚਾਹੁੰਦੇ ਹਾਂ ਕਿ ਇਹਦਾ ਨੁਕਸਾਨ ਹੋਵੇ, ਭਰਪਾਈ ਪੂਰੀ ਹੋਣੀ ਚਾਹੀਦੀ ਹੈ।
ਮਤਲਬ ਜਿਹੜਾ ਇੱਕ ਸਵਾਲ ਆ ਰਿਹਾ ਸੀ ਉੱਥੇ ਸਾਨੂੰ ਵੀ ਪਤਾ ਲੱਗਿਆ ਕਿ ਉੱਥੇ ਕਿਤੇ ਨਾ ਕਿਤੇ ਦਬਾਅ ਇਹ ਸੀ ਕਿ ਪਹਿਲਾਂ ਸੱਤਾ ਧਿਰ ਦੇ ਕਿਸਾਨ ਜਿਹੜੇ ਪ੍ਰਭਾਵਿਤ ਹੋਏ ਨੇ ਉਹਨਾਂ ਨੂੰ, ਸਪੋਰਟਰਾਂ ਨੂੰ ਪਹਿਲਾਂ ਮੁਆਵਜ਼ਾ ਦੇਣਾ ਹੈ, ਅਕਾਲੀ, ਕਾਂਗਰਸੀ ਜਾਂ ਭਾਜਪਾਈਆਂ ਨੂੰ ਬਾਅਦ ਚ ਦੇਣਾ ਹੈ।
ਨਹੀਂ ਨਹੀਂ, ਕੋਈ ਨਹੀਂ ਗਾ ਜੀ,
ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਪਬਲਿਕ ਜੋ ਮਰਜ਼ੀ ਕਰੀ ਜਾਵੇ, ਸਾਡੇ ਮੁਲਾਜ਼ਮਾਂ ਵੱਲੋਂ ਕੋਈ ਇਹੋ ਜਿਹੀ ਗੱਲ ਨਹੀਂ। ਸਾਡੇ ਵੱਲੋਂ ਖਰਾਬਾ ਆਇਆ ਵਾ ਕਿਸੇ ਦਾ ਵੀ, ਐਨੀ ਪਰਸਨ ਦਾ ਅਸੀਂ ਉਹਦੀ ਔਨ ਗਰਾਊਂਡ ਤੇ ਖਰਾਬਾ ਚੈੱਕ ਕਰਨਾ ਜੀ।
ਜੀ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕੀਤਾ ਜੀ, ਬਹੁਤ ਸ਼ੁਕਰੀਆ,
ਧੰਨਵਾਦ ਜੀ।
ਤੁਸੀਂ ਖੁਦ ਸੁਣ ਲਿਆ ਕਿ ਇਸ ਮਾਮਲੇ ਦੇ ਉੱਤੇ ਪਟਵਾਰੀ ਨੇ ਵੀ ਕਿਹਾ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਿ ਸਾਨੂੰ ਕਿਸੇ ਦਾ ਦਬਾਅ ਪਿਆ ਹੋਵੇ, ਅਸੀਂ ਕਿਸੇ ਦੀ ਪਾਰਟੀ ਦੇਖ ਕੇ ਨਹੀਂ, ਬਲਕਿ ਜਿਸ ਦਾ ਖਰਾਬਾ ਹੋਇਆ ਉਸ ਦੇ ਮੁਆਵਜ਼ੇ ਦੀਆਂ ਲਿਸਟਾਂ ਹੀ ਤਿਆਰ ਕੀਤੀਆਂ ਨੇ। ਔਰ ਇੱਥੇ ਵੀ ਦੱਸਣਾ ਬਣਦਾ ਕਿ 6 ਤੋਂ 7 ਦਿਨ ਹੀ ਪੋਰਟਲ ਸਰਕਾਰ ਵੱਲੋਂ ਖੁੱਲਿਆ ਸੀ, ਜਿਸ ਦੇ ਨਾਮ ਪੈ ਗਏ ਪੈ ਗਏ। ਇਸ ਵਕਤ ਪੰਜਾਬ ਸਰਕਾਰ ਵੱਲੋਂ ਉਸ ਪੋਰਟਲ ਨੂੰ ਵੀ ਬੰਦ ਕੀਤਾ ਹੋਇਆ। ਇਸ ਕਰਕੇ ਜਿਹੜੇ ਨਾਮ ਰਹਿ ਗਏ, ਜਿਨ੍ਹਾਂ ਦੇ ਫਸਲ ਖਰਾਬ ਹੋਈ, ਉਹਨਾਂ ਨੇ ਇਤਰਾਜ਼ ਜਤਾਉਣਾ ਸ਼ੁਰੂ ਕੀਤਾ ਹੋਇਆ। ਔਰ ਇੱਥੇ ਇੱਕ ਵੱਡੀ ਸਮੱਸਿਆ ਇਹ ਵੀ ਹੈ ਕਿਉਂਕਿ ਕੱਲਾ ਤਹਿਸੀਲ ਲੋਪੋਕੇ ਦੇ ਅੰਦਰ ਹੀ 60 ਜਿਹੜੇ ਸਰਕਲ ਨੇ ਪਟਵਾਰੀਆਂ ਦੇ, ਜਿਸ ਦੇ ਵਿੱਚੋਂ 30 ਪਟਵਾਰੀ ਹੀ ਕੰਮ ਕਰ ਰਹੇ ਨੇ। 6 ਤੋਂ 7 ਪਟਵਾਰੀ ਤਾਂ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਪਟਵਾਰੀ ਬਾਅਦ ਵਿੱਚ ਭਰਤੀ ਹੋਏ, ਉਹਨਾਂ ਨੂੰ ਉੱਥੇ ਤਾਇਨਾਤ ਕੀਤਾ ਗਿਆ। ਡਿਪਟੀ ਕਮਿਸ਼ਨਰ ਅੰਮ੍ਰਿਤਸਰ ਦੇ ਵੱਲੋਂ ਡਿਊਟੀਆਂ ਲਗਾਈਆਂ ਗਈਆਂ ਨੇ ਔਰ ਉੱਥੇ ਪਟਵਾਰੀਆਂ ਦੀ ਗਿਣਤੀ ਘੱਟ ਹੋਣ ਕਰਕੇ ਵੀ ਕਿਤੇ ਨਾ ਕਿਤੇ ਆਮ ਲੋਕ ਜਿਨ੍ਹਾਂ ਦੀ ਖਰਾਬਾ ਹੋਇਆ ਫਸਲ ਦਾ, ਉਹ ਤਾਂ ਚਾਹਣਗੇ ਹੀ ਕਿ ਜਲਦੀ ਤੋਂ ਜਲਦੀ ਸਾਡਾ ਵੀ ਸੂਚੀ ਦੇ ਵਿੱਚ ਨਾਮ ਪਵੇ। ਇਸ ਕਰਕੇ ਕਿਤੇ ਨਾ ਕਿਤੇ ਇਹ ਬਹਿਸਬਾਜ਼ੀ ਤੱਕ ਮਾਹੌਲ ਗਿਆ। ਔਰ ਇਹ ਵੀ ਹੈ ਕਿ ਜਿਹੜਾ ਉੱਥੇ ਨਾਅਰੇਬਾਜ਼ੀ ਵੀ ਹੋ ਜਾਂਦੀ ਹੈ। ਹਾਲਾਂਕਿ ਇਸ ਮਾਮਲੇ ਦੇ ਉੱਤੇ ਪਟਵਾਰੀ ਕਰਨਜੀਤ ਸਿੰਘ ਦਾ ਜਿਹੜਾ ਪੱਖ ਹੈ, ਜੋ ਅਸੀਂ ਤੁਹਾਡੇ ਨਾਲ ਸਾਂਝਾ ਕੀਤਾ, ਉਸ ਵਿੱਚ ਉਹ ਕਹਿ ਰਹੇ ਨੇ ਕਿ ਸਾਡੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਦਬਾਅ ਨਹੀਂ, ਅਸੀਂ ਆਪਣੀ ਜਿਹੜੀ ਅਧਿਕਾਰ ਖੇਤਰ ਦੇ ਮੁਤਾਬਕ ਹੀ ਕੰਮ ਕਰ ਰਹੇ ਹਾਂ। ਪਰ ਇਸ ਤਰ੍ਹਾਂ ਦੀ ਗੱਲ ਇਕੱਲਾ ਇੱਥੋਂ ਦੀ ਨਹੀਂ ਹੈ, ਹੋਰ ਵੀ ਜਿਹੜਾ ਸਰਹੱਦੀ ਇਲਾਕੇ ਦੇ ਵਿੱਚ ਜਿੱਥੇ ਜਿੱਥੇ ਪਾਣੀ ਦੀ ਮਾਰ ਪਈ ਹੈ, ਫਸਲਾਂ ਤਬਾਹ ਹੋਈਆਂ ਨੇ, ਉੱਥੇ ਮੁਆਵਜ਼ਾ ਕੀ ਸਾਰਿਆਂ ਨੂੰ ਮਿਲ ਗਿਆ ਜਾਂ ਨਹੀਂ ਮਿਲਿਆ? ਸਵਾਲ ਉੱਥੇ ਦਾ ਉੱਥੇ ਖੜਾ ਹੈ। ਹਾਲਾਂਕਿ ਦਾਅਵਾ ਤਾਂ ਇਹੀ ਕੀਤਾ ਜਾ ਰਿਹਾ ਕਿ ਹਰ ਇੱਕ ਨੂੰ ਮੁਆਵਜ਼ਾ ਦਿੱਤਾ ਜਾਣਾ ਜਿਹੜੇ ਪੀੜਤ ਕਿਸਾਨ ਨੇ, ਪਰ ਹਾਲੇ ਤੱਕ ਇਹ ਨਹੀਂ ਕਿਹਾ ਜਾ ਸਕਦਾ ਕਿ 100% ਕਿਸਾਨਾਂ ਨੂੰ ਮੁਆਵਜ਼ਾ ਮਿਲ ਗਿਆ, ਚਾਹੇ ਉਹ ਜ਼ਿਲ੍ਹਾ ਫਾਜ਼ਿਲਕਾ ਦੀ ਗੱਲ ਹੋਵੇ, ਫਿਰੋਜ਼ਪੁਰ ਦੀ ਹੋਵੇ, ਤਰਨਤਾਰਨ ਦਾ ਇਲਾਕਾ ਹੋਵੇ, ਸ਼ਾਹਕੋਟ ਦਾ ਇਲਾਕਾ ਹੋਵੇ, ਜਾਂ ਫਿਰ ਅਸੀਂ ਗੱਲ ਅੱਗੇ ਗੁਰਦਾਸਪੁਰ ਤੇ ਅੰਮ੍ਰਿਤਸਰ ਦੀ ਕਰੀਏ ਉੱਥੋਂ ਦਾ ਇਲਾਕਾ ਹੋਵੇ, ਜਿੱਥੇ ਜਿੱਥੇ ਵੀ ਹੜ੍ਹ ਪ੍ਰਭਾਵਿਤ ਇਲਾਕੇ ਨੇ ਉੱਥੇ 100% ਕਿਸਾਨਾਂ ਨੂੰ ਹਾਲੇ ਮੁਆਵਜ਼ਾ ਨਹੀਂ ਦਿੱਤਾ ਗਿਆ, ਜਿਸ ਕਰਕੇ ਤਲਖੀ ਭਰੀਆਂ ਤੇ ਬਹਿਸ ਭਰੀਆਂ ਵੀਡੀਓ ਇਸ ਤਰ੍ਹਾਂ ਦੀਆਂ ਵੀ ਸਾਹਮਣੇ ਆ ਰਹੀਆਂ ਨੇ ਔਰ ਇਸ ਦਾ ਗੱਲ ਦਾ ਸਾਹਮਣਾ ਫੀਲਡ ਦੇ ਅਫਸਰਾਂ ਨੂੰ, ਮੁਲਾਜ਼ਮਾਂ ਨੂੰ ਸਾਹਮਣਾ ਜਿਹੜਾ ਕਰਨਾ ਪੈ ਰਿਹਾ। ਹੁਣ ਇਸ ਦਾ ਹੱਲ ਕਿਵੇਂ ਕੱਢਣਾ ਇਹ ਸਰਕਾਰ ਨੇ ਦੇਖਣਾ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਬਾਬਤ ਹੋਰ ਕੀ ਕੁਝ ਸਾਹਮਣੇ ਆਉਂਦਾ ਹੈ। ਫਿਲਹਾਲ ਤੁਸੀਂ ਅਗਲੀ ਜਾਣਕਾਰੀ ਲਈ ਬਣੇ ਰਹੋ ABC Punjab ਦੇ ਨਾਲ।